ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਅਪਡੇਟ ਦੇ ਨਾਲ। ਸਿੱਧੂ ਮੂਸੇਵਾਲੇ ਦੇ ਗੀਤ ਦਾ ਟੀਜ਼ਰ ਪਹਿਲਾਂ ਹੀ ਰਿਲੀਜ਼ ਕਰ ਦਿੱਤਾ ਗਿਆ ਤੇ ਟੀਜ਼ਰ ਨੇ ਸਾਰੇ ਰਿਕਾਰਡ ਤੋੜ ਦਿੱਤੇ ਹਨ। ਜਿੰਨੀ ਉਮੀਦ ਸੀ ਲੋਕਾਂ ਨੂੰ, ਉਹਨਾਂ ਨਾਲੋਂ ਡਬਲ ਰਿਸਪੌਂਸ ਲੋਕਾਂ ਨੇ ਦਿੱਤਾ ਹੈ। ਕਮਾਲ ਕਰਤੀ ਸਿੱਧੂ ਮੂਸੇਵਾਲੇ ਦੇ ਬਰੋਟੇ ਗੀਤ ਦੇ ਟੀਜ਼ਰ ਨੇ। ਅੱਜ ਰੰਧਾਵੇ ਦਾ ਜਿਵੇਂ ਸਤਾਈ ਤਰੀਕ ਨੂੰ ਉਸਨੇ ਕਿਹਾ ਸੀ, ਗੀਤ ਵੀ ਰਿਲੀਜ਼ ਹੋਇਆ ਹੈ ਤੇ ਗੀਤ ਰਿਲੀਜ਼ ਹੋਣ ਤੋਂ ਥੋੜ੍ਹਾ ਸਮਾਂ ਬਾਅਦ ਹੀ ਸਿੱਧੂ ਦੀ ਜਿਹੜੀ ਟੀਮ ਹੈ, ਉਹਨਾਂ ਨੇ ਟੀਜ਼ਰ ਛੱਡ ਦਿੱਤਾ ਸੀ ਬਰੋਟੇ ਗੀਤ ਦਾ। ਜਿੰਨੀ ਉਮੀਦ ਹੈਗੀ ਸੀ, ਉਸ ਤੋਂ ਡਬਲ ਰਿਸਪੌਂਸ ਮਿਲਿਆ ਹੈ ਇਸ ਗੀਤ ਦੇ ਟੀਜ਼ਰ ਨੂੰ। ਤਕਰੀਬਨ ਇੱਕ ਘੰਟੇ ਵਿੱਚ ਹੀ ਛੇ ਲੱਖ ਵਿਊ ਸ਼ੋਅ ਹੋ ਰਹੇ ਸਨ। ਵੈਸੇ ਮੈਨੂੰ ਪਤਾ ਹੈ ਆਪਾਂ ਨੂੰ ਛੇ ਲੱਖ ਸ਼ੋਅ ਹੋ ਰਿਹਾ ਹੈ, ਪਰ ਜਦੋਂ ਕ੍ਰੀਏਟਰ ਸਟੂਡੀਓ ਖੋਲ੍ਹਾਂਗੇ, ਹੋ ਸਕਦਾ ਹੈ ਉਹਦੇ ਲਵੇ ਡੇਢ ਮਿਲੀਅਨ ਲੰਘ ਗਿਆ ਹੋਵੇ। ਥੋੜ੍ਹੇ ਸਮੇਂ ਬਾਅਦ ਅਪਡੇਟ ਹੁੰਦੇ ਨੇ, ਪਰ ਟੀਮ ਨੂੰ ਪਤਾ ਲੱਗ ਜਾਂਦਾ ਹੈ ਕਿ ਵਿਊ ਕਿੰਨੇ ਹੋ ਗਏ ਆ। ਵਿਊ ਇੰਨੀ ਤੇਜ਼ੀ ਨਾਲ ਵੱਧ ਰਹੇ ਨੇ ਕਿਉਂਕਿ ਮੈਂ ਡੇਢ ਪੌਣੇ ਦੋ ਮਿਲੀਅਨ ਦਾ ਹਿਸਾਬ ਲਗਾਇਆ ਹੋਇਆ ਹੈ। ਉਹ ਕਿਵੇਂ? ਕਿਉਂਕਿ ਜਿਹੜੇ ਇਸ ਦੇ ਉੱਪਰ ਕਮੈਂਟ ਨੇ, ਉਹ ਚੌਂਹਠ ਹਜ਼ਾਰ ਤੱਕ ਆ ਚੁੱਕੇ ਹਨ। ਛੇ ਲੱਖ ਦੇ ਉੱਪਰ ਇੰਨੇ ਕਮੈਂਟ ਨਹੀਂ ਹੁੰਦੇ ਜਿੰਨੇ ਕਮੈਂਟ ਇਸ ਦੇ ਉੱਪਰ ਸ਼ੋਅ ਹੋ ਰਹੇ ਹਨ। ਇਸ ਦਾ ਮਤਲਬ ਇਹ ਹੈ ਕਿ ਜਿਹੜਾ ਟੀਜ਼ਰ ਹੈ, ਤਕਰੀਬਨ ਡੇਢ ਪੌਣੇ ਦੋ ਮਿਲੀਅਨ ਦੇ ਲਵੇ ਇੱਕ ਘੰਟੇ ਦੇ ਵਿੱਚ ਚਲਾ ਜਾਵੇਗਾ। ਲਾਈਕ ਨੇ ਜਿਹੜੇ ਦੋ ਲੱਖ ਅਠਾਈ ਹਜ਼ਾਰ ਨੇ। ਦੂਸਰੇ ਪਾਸੇ ਅਗਰ ਆਪਾਂ ਗੱਲ ਕਰਦੇ ਹਾਂ ਜਿਹੜੀ ਚੀਜ਼ ਦੀ ਕੰਟਰੋਵਰਸੀ ਹੋ ਰਹੀ ਸੀ, ਰੰਧਾਵੇ ਵਾਲਾ ਜਿਹੜਾ ਗੀਤ ਹੈ ਬਰੋਬਰ ਛੱਡਾਂਗੇ ਸਤਾਈ ਤਰੀਕ ਨੂੰ, ਉਸ ਦੇ ਉੱਪਰ ਜਿਹੜੇ ਵਿਊ ਨੇ, ਜਦੋਂ ਮੈਂ ਦੇਖਿਆ ਸੀ ਇਸ ਦੇ ਵਿਊ ਇੱਕ ਪੁਆਇੰਟ ਅੱਠ ਮਿਲੀਅਨ ਨੇ ਦੋ ਘੰਟਿਆਂ ਦੇ ਵਿੱਚ। ਅਗਰ ਆਪਾਂ ਗੱਲ ਕਰਦੇ ਹਾਂ ਕਮੈਂਟਾਂ ਦੀ, ਇਸ ਦੇ ਉੱਪਰ ਬਹੁਤ ਘੱਟ ਕਮੈਂਟ ਨੇ। ਇੱਕ ਸੌ ਅੱਠ ਮਿਲੀਅਨ ਵਿਊ ਤੇ ਉਣੰਜਾ ਸੌ ਕਮੈਂਟ, ਸਿੱਧੂ ਦੇ ਚੌਂਹਠ ਹਜ਼ਾਰ ਕਮੈਂਟ ਇੱਕ ਘੰਟੇ ਦੇ ਵਿੱਚ, ਤਾਂ ਫਰਕ ਵੱਡਾ। ਗੀਤ ਹਲੇ ਆਇਆ ਨਹੀਂ, ਗੀਤ ਤੋਂ ਪਹਿਲਾਂ ਟੀਜ਼ਰ ਰਿਲੀਜ਼ ਕਰਿਆ ਗਿਆ, ਪਰ ਟੀਜ਼ਰ ਨੇ ਵੱਡਾ ਕਮਾਲ ਕਰ ਦਿੱਤਾ ਹੈ। ਇਸੇ ਕਰਕੇ ਤਾਂ ਸਿੱਧੂ ਕਹਿੰਦਾ ਹੁੰਦਾ ਸੀ ਕਿ ਯਾਰ ਗੀਤ ਹੈ ਜਿਹੜਾ ਕੋਈ ਮਰਜ਼ੀ ਬਰੋਬਰ ਛੱਡ ਲੇ। ਖੈਰ, ਉਸਦੇ ਜਾਣ ਤੋਂ ਬਾਅਦ ਇਹ ਕੰਟਰੋਵਰਸੀਆਂ ਹੋਣੀਆਂ ਨਹੀਂ ਚਾਹੀਦੀਆਂ। ਪਤਾ ਨਹੀਂ ਕਿਵੇਂ ਕੰਟਰੋਵਰਸੀ ਬਣ ਗਈ। ਸਿੱਧੂ ਦੇ ਜਾਣ ਤੋਂ ਬਾਅਦ ਕਿਸੇ ਵੀ ਗੀਤ ਨੂੰ ਲੈ ਕੇ ਕੋਈ ਵੱਡੀ ਕੰਟਰੋਵਰਸੀ ਹੋਈ ਨਹੀਂ, ਕਿਉਂਕਿ ਜਿਹੜੇ ਉਸਦੇ ਪਿਆਰ ਕਰਨ ਵਾਲੇ ਨੇ, ਚਾਹੁਣ ਵਾਲੇ ਨੇ, ਉਹ ਵੀ ਧਿਆਨ ਰੱਖਦੇ ਨੇ ਕਿ ਕੋਈ ਕੰਟਰੋਵਰਸੀ ਨਾ ਬਣੇ। ਪਰ ਇਹ ਬਲਕੌਰ ਸਿੰਘ ਵੱਲੋਂ ਇੱਕ ਬਿਆਨ ਦਿੱਤਾ ਗਿਆ, ਉਸ ਤੋਂ ਬਾਅਦ ਇੱਕ ਕੰਟਰੋਵਰਸੀ ਜਿਹੀ ਬਣ ਗਈ। ਇੱਕ ਚੀਜ਼ ਹੋਰ ਇੱਥੇ ਦੱਸ ਦਿੰਦੇ ਹਾਂ, ਰੰਧਾਵੇ ਤੋਂ ਬਿਨਾਂ ਹੋਰ ਕਈ ਕਲਾਕਾਰਾਂ ਨੇ ਅੱਜ ਗੀਤ ਰਿਲੀਜ਼ ਕੀਤੇ ਹਨ। ਖੈਰ, ਆਪਾਂ ਅਗਲੇ ਦਾ ਨਾਮ ਲੈ ਕੇ ਕੋਈ ਕੰਟਰੋਵਰਸੀ ਕਰਨਾ ਨਹੀਂ ਚਾਹੁੰਦੇ, ਪਰ ਸਿੱਧੂ ਵਾਲਾ ਜਿਹੜਾ ਗੀਤ ਹੈ, ਹੁਣ ਦੇਖਣਾ ਇਹ ਹੋਏਗਾ ਕਿ ਗੀਤ ਦਾ ਕੀ ਹਾਲ ਹੁੰਦਾ ਹੈ, ਕਿੰਨੇ ਕੁ ਮਿਲੀਅਨ ਗੀਤ ਜਾਏਗਾ। ਕਿਉਂਕਿ ਅਗਰ ਆਪਾਂ ਰੰਧਾਵੇ ਦੀ ਗੱਲ ਕਰ ਰਹੇ ਹਾਂ, ਉਹ ਵੀ ਕੋਈ ਛੋਟਾ ਕਲਾਕਾਰ ਨਹੀਂ ਆ, ਵੱਡਾ ਕਲਾਕਾਰ ਹੈ। ਕਿਸੇ ਨੂੰ ਵੀ ਮਾੜਾ ਨਹੀਂ ਕਹਿਣਾ ਚਾਹੀਦਾ, ਸਾਰੇ ਸਹੀ ਨੇ ਆਪਣੀ ਜਗ੍ਹਾ ਤੇ, ਸਾਰੇ ਕੰਮ ਕਰਦੇ ਨੇ। ਸਭ ਨੂੰ ਇਸ ਤਰ੍ਹਾਂ ਹੁੰਦਾ ਹੈ ਕਿ ਮੇਰਾ ਜਿਹੜਾ ਗੀਤ ਹੈ ਜ਼ਿਆਦਾ ਚੱਲੇ, ਪਰ ਸਿੱਧੂ ਮੂਸੇਵਾਲਾ ਜਿਹੜਾ ਹੈਗਾ ਸੀ, ਉਹਦੀ ਗੱਲਬਾਤ ਹੀ ਕੁਝ ਹੋਰ ਸੀ, ਕਿਉਂਕਿ ਉਸਨੂੰ ਪਿਆਰ ਕਰਨ ਵਾਲੇ ਜਾਣਦੇ ਨੇ, ਜਿਨ੍ਹਾਂ ਨਾਲ ਉਹ ਵਰਤਿਆ ਸੀ, ਉਸਦੇ ਯਾਰ ਦੋਸਤ ਉਹ ਜਾਣਦੇ ਸੀ ਕਿ ਸਿੱਧੂ ਮੂਸੇਵਾਲਾ ਚੀਜ਼ ਕੀ ਸੀ। ਖੈਰ, ਰਿਸਪੌਂਸ ਬਹੁਤ ਘੈਂਟ ਆਇਆ। ਜੇਕਰ ਆਪਾਂ ਗੱਲ ਕਰੀਏ ਪਿਛਲੇ ਇੱਕ ਦੋ ਗੀਤ ਨੇ ਉਹਨਾਂ ਨਾਲੋਂ ਜ਼ਿਆਦਾ ਰਿਸਪੌਂਸ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਸਿੱਧੂ ਮੂਸੇਵਾਲੇ ਦੇ ਇਸ ਗੀਤ ਨੂੰ, ਇਹ ਗੀਤ ਬਰੋਟਾ, ਇਸ ਨੂੰ ਜ਼ਿਆਦਾ ਰਿਸਪੌਂਸ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਦੂਸਰਾ ਨੰਬਰ ਇੱਕ ਹੋਰ ਇੱਥੇ ਗੱਲ ਕਰਦੇ ਹਾਂ ਵੀਡੀਓ ਦੀ, ਜਿਹੜੀ ਟੀਜਰ ਦੇ ਵਿੱਚੋਂ ਝਲਕ ਪੈ ਰਹੀ ਹੈ। ਵੀਡੀਓ ਬਹੁਤ ਘੈਂਟ ਲੱਗੀ ਆ, ਕਿਉਂਕਿ ਕਈ ਵਾਰ ਆਪਾਂ ਨੇ ਦੇਖਿਆ ਸਿੱਧੂ ਮੂਸੇਵਾਲੇ ਬਾਈ ਦੇ ਜਾਣ ਤੋਂ ਬਾਅਦ ਜਿਹੜੀ ਵੀਡੀਓ ਬਣਾਉਂਦੇ ਨੇ, ਵੀਡੀਓ ਦੇ ਵਿੱਚ ਬੜੀਆਂ ਕਮੀਆਂ ਰਹਿ ਜਾਂਦੀਆਂ ਨੇ, ਪਰ ਟੀਜਰ ਤੋਂ ਇਹ ਲੱਗ ਰਿਹਾ ਹੈ ਕਿ ਟੀਜਰ ਦੇ ਵਿੱਚ ਇਹ ਜਿਹੜੀ ਵੀਡੀਓ ਹੈ ਹਰ ਪੱਖੋਂ ਟੈਕਨੀਕਲ ਤਰੀਕੇ ਨਾਲ ਵੀ ਅਗਰ ਆਪਾਂ ਦੇਖਦੇ ਹਾਂ ਕਿ ਵੀਡੀਓ ਕੀ ਆ ਬੜੇ ਧਿਆਨ ਨਾਲ ਬਣਾਈ ਹੈ, ਬੜੀ ਸਹੀ ਬਣਾਈ ਗਈ ਹੈ। ਬਾਕੀ ਤਾਂ ਦੇਖ ਕੇ ਪਤਾ ਲੱਗੇਗਾ, ਪਰ ਡਾਇਰੈਕਟਰ ਦਾ ਇਸ ਦੇ ਉੱਪਰ ਬਹੁਤ ਸੋਹਣਾ ਕੰਮ ਕਰਿਆ ਲੱਗਦਾ ਹੈ। ਬਾਕੀ ਹੁਣ ਦੇਖਦੇ ਹਾਂ, ਤੁਸੀਂ ਟੀਜਰ ਦੇਖਿਆ, ਕਿਵੇਂ ਲੱਗਿਆ, ਤੁਸੀਂ ਵੀ ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਾਕੀ ਕੰਟਰੋਵਰਸੀ ਜੀ ਕੋਈ ਨਾ ਹੀ ਹੋਵੇ ਤਾਂ ਵਧੀਆ ਗੱਲ ਹੈ, ਕਿਉਂਕਿ ਚੀਜ਼ਾਂ ਨੇ ਸਭ ਨਜ਼ਾਰਾ ਲਿਓ। ਜਿਵੇਂ ਬਾਈ ਗਾਉਂਦਾ ਸੀ ਗੀਤ, ਜਿਹੜੇ ਸਟਾਈਲ ਨਾਲ ਗਾਉਂਦਾ ਸੀ ਆਪਣੇ ਚਾਹੁਣ ਵਾਲਿਆਂ ਕਰਕੇ, ਤਾਂ ਹਰੇਕ ਚੀਜ਼ ਦਾ ਸਵਾਦ ਲੈਣਾ ਚਾਹੀਦਾ ਹੈ, ਕੰਟਰੋਵਰਸੀਆਂ ਤੋਂ ਬਚਣਾ ਚਾਹੀਦਾ ਹੈ। ਤੁਸੀਂ ਦੱਸਿਓ ਜ਼ਰੂਰ ਕਿਵੇਂ ਲੱਗਿਆ ਟੀਜਰ। ਬਾਕੀ ਜਿਹੜੇ ਕਮੈਂਟ ਨੇ, ਮੈਨੂੰ ਲੱਗਦਾ ਵਿਊ ਰਿਕਾਰਡ ਤੋੜਨ ਚਾਹੇ ਨਾ ਤੋੜਨ, ਪਰ ਟੀਜਰ ਦੇ ਕਮੈਂਟ ਹੀ ਰਿਕਾਰਡ ਤੋੜ ਦੇਣਗੇ। ਹੋ ਸਕਦਾ ਹੈ ਜਦੋਂ ਤੱਕ ਤੁਹਾਡੇ ਤੱਕ ਇਹ ਵੀਡੀਓ ਪਹੁੰਚੇ, ਉਦੋਂ ਤੱਕ ਲੱਖਾਂ ਵਿੱਚ ਕਮੈਂਟ ਇਸ ਟੀਜਰ ਦੇ ਉੱਪਰ ਪਹੁੰਚ ਜਾਣ। ਬਹੁਤ ਵੱਡੀ ਗੱਲ ਹੈ, ਲੋਕਾਂ ਦੇ ਗੀਤ ਦੇ ਉੱਪਰ ਇੰਨੇ ਕਮੈਂਟ ਨਹੀਂ ਹੁੰਦੇ ਜਿੰਨੇ ਕਿ ਟੀਜਰ ਦੇ ਉੱਪਰ ਕਮੈਂਟ ਆਈ ਜਾ ਰਹੇ ਹਨ। ਜਿਵੇਂ ਮੈਂ ਇਸ ਨੂੰ ਦੇਖਿਆ ਸੀ ਦਸ ਮਿੰਟ ਦੇ ਮਗਰੋਂ ਤਾਂ ਦੋ ਦੋ ਤਿੰਨ ਤਿੰਨ ਹਜ਼ਾਰ ਲਗਾਤਾਰ ਵੱਧ ਰਹੇ ਸੀ, ਇੱਕ ਘੰਟੇ ਦੇ ਵਿੱਚ ਚੌਂਹਠ ਹਜ਼ਾਰ ਕਮੈਂਟ ਸੀ। ਹੁਣ ਤੁਸੀਂ ਵੀਡੀਓ ਦੇਖ ਰਹੇ ਹੋਵੋਗੇ ਤਾਂ ਜਿਹੜੇ ਅੰਕੜੇ ਨੇ ਉਹਨਾਂ ਦੇ ਵਿੱਚ ਬਦਲਾਵ ਹੋ ਸਕਦਾ ਹੈ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।